ਜਿਹੜੇ ਇੱਕ ਲੱਖ ਸ਼ਰਧਾਲੂ ਸ਼੍ਰੀ ਦਰਬਾਰ ਸਾਹਿਬ ਆਉਂਦੇ ਨੇ, ਉਹ ਹਰੀਕੇ ਵੱਲ ਵੀ ਆਉਣ ਤਾਂ ਜੋ ਕਿ ਉਹ ਤੁਹਾਡੀ ਮੱਛੀ ਖਾ ਸਕਣ। ਇਹ ਵਿਵਾਦਿਤ ਬਿਆਨ ਕਾਂਗਰਸੀ ਵਿਧਾਇਕ ਹਰਮਿੰਦਰ ਸਿੰਘ ਗਿੱਲ ਦੇ ਵੱਲੋਂ ਦਿੱਤਾ ਜਾਂਦਾ ਹੈ। ਇੱਕ ਵਾਰ ਤੁਸੀਂ ਇਹ ਵੀਡੀਓ ਦੇਖੋ ਜਿਸ ਦੇ ਵਿੱਚ ਉਹ ਅਜਿਹੀ ਟਿੱਪਣੀ ਕਰਦੇ ਹੋਏ ਨਜ਼ਰ ਆਉਂਦੇ ਨੇ।
ਇੱਕ ਲੱਖ ਸ਼ਰਧਾਲੂ ਰੋਜ਼ ਅੰਮ੍ਰਿਤਸਰ ਆਉਂਦਾ ਹੈ ਦਰਬਾਰ ਸਾਹਿਬ ਦੇ ਦਰਸ਼ਨਾਂ ਵਾਸਤੇ। ਉਹ ਹਰੀਕੇ ਵਾਲਿਓ, ਅਸੀਂ ਉਹਦਾ ਮੂੰਹ ਮੋੜ ਕੇ ਹਰੀਕੇ ਲਿਆਉਣਾ ਚਾਹੁੰਦੇ ਹਾਂ ਤਾਂ ਕਿ ਇੱਥੇ ਆਣ ਕੇ ਰਵੇ, ਤੁਹਾਡੀ ਮੱਛੀ ਮੁੱਛੀ ਵੀ ਖਾਣ ਤੇ।
ਤਾਂ ਕਾਂਗਰਸੀ ਵਿਧਾਇਕ ਹਰਮਿੰਦਰ ਸਿੰਘ ਗਿੱਲ ਦੇ ਇਸ ਬਿਆਨ ਤੋਂ ਬਾਅਦ ਸਿੱਖ ਸੰਗਤ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ ਹੈ। ਉੱਥੇ ਹੀ ਹਰਮਿੰਦਰ ਸਿੰਘ ਗਿੱਲ ਦੇ ਇਸ ਵਿਵਾਦਿਤ ਬਿਆਨ ਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਧਿਕਾਰੀ ਹਰਜਿੰਦਰ ਮਹਿਤਾ ਦੇ ਵੱਲੋਂ ਵੀ ਵਿਰੋਧ ਕੀਤਾ ਗਿਆ, ਜਿਨ੍ਹਾਂ ਨੇ ਕਿਹਾ ਕਿ ਗਿੱਲ ਸਾਹਿਬ ਦਾ ਪਰਿਵਾਰ ਧਾਰਮਿਕ ਸੰਸਕਾਰਾਂ ਵਾਲਾ, ਇਸ ਲਈ ਉਹ ਅਜਿਹੀ ਭਾਸ਼ਾ ਤੇ ਕੰਟਰੋਲ ਰੱਖਣ। ਤੇ ਇਸੇ ਦੇ ਨਾਲ ਉਹਨਾਂ ਦੇ ਵੱਲੋਂ ਜੋ ਬੀਤੇ ਦਿਨੀ ਮੰਤਰੀ ਲਾਲਜੀਤ ਸਿੰਘ ਭੁੱਲਰ ਦੇ ਵੱਲੋਂ ਵਿਵਾਦਿਤ ਬਿਆਨ ਦਿੱਤਾ ਗਿਆ ਸੀ, ਉਸ ਤੇ ਵੀ ਆਪਣੀ ਟਿੱਪਣੀ ਦਿੱਤੀ ਗਈ ਹੈ। ਤੇ ਕੀ ਕੁਝ ਕਹਿੰਦੇ ਹੋਏ ਨਜ਼ਰ ਆਏ ਨੇ, ਆਓ ਸੁਣਦੇ ਹਾਂ।
ਲਾਲਜੀਤ ਭੁੱਲਰ ਵੱਲੋਂ ਕੋਈ ਕਿਸੇ ਦਾ ਪਰਸਨਲ ਨਾਂ ਲੈ ਕੇ ਅਟੈਕ ਕੀਤਾ ਗਿਆ, ਮੰਦ ਮੰਦ ਭਾਸ਼ਾ ਵਰਤੀ ਗਈ, ਗਲਤ ਕਮੈਂਟ ਕੀਤਾ ਗਿਆ, ਉਹਦੇ 'ਤੇ ਬੜਾ ਵੱਡਾ ਰਿਐਕਸ਼ਨ ਆਇਆ ਔਰ ਉਹਨੇ ਅਗਲੇ ਦਿਨ ਹੀ ਉਹਨੂੰ ਫੀਲ ਵੀ ਕੀਤਾ, ਮਾਫੀ ਵੀ ਮੰਗ ਲਈ ਪਬਲਿਕਲੀ। ਜਿਸ ਤਰ੍ਹਾਂ ਉਹਦਾ ਪਬਲਿਕਲੀ ਕਮੈਂਟ ਆਇਆ ਮਾੜਾ, ਉਸੇ ਤਰ੍ਹਾਂ ਪਬਲਿਕਲੀ ਮਾਫੀ ਮੰਗ ਲਈ। ਗਿੱਲ ਸਾਹਿਬ ਨੂੰ ਕਿਉਂਕਿ ਇਹ ਮੈਂ ਧਾਰਮਿਕ ਫੈਮਿਲੀ ਉਹਦੀ ਬੈਕਗਰਾਉਂਡ ਆ, ਫੈਮਿਲੀ ਬੈਕਗਰਾਉਂਡ ਧਾਰਮਿਕ ਆ, ਸਤਿਕਾਰ ਸਾਡੇ ਗਿਆਨੀ ਦਲੀਪ ਸਿੰਘ ਜੀ ਉਹਨਾਂ ਦੇ ਪਿਤਾ ਜੀ ਸੀ, ਜਿਹਨਾਂ ਨੇ ਬੜਾ ਲੰਮਾ ਸਮਾਂ ਮੰਜੀ ਸਾਹਿਬ ਦੀਵਾਨ ਹਾਲ 'ਤੇ ਕਥਾ ਕੀਤੀ ਹੈ, ਅੰਤਲੇ ਸਮੇਂ ਤੱਕ, ਅੰਤਲੇ ਸਵਾਸਾਂ ਤੱਕ ਉਹਨਾਂ ਕਥਾ ਕੀਤੀ, ਬਹੁਤ ਲੰਬਾ ਸਮਾਂ। ਧਾਰਮਿਕ ਬੈਕਗਰਾਉਂਡ ਵਾਲੀ ਫੈਮਿਲੀ ਹੈ ਉਹਦਾ। ਫਿਰ ਸੰਤਾਂ ਮਹਾਂਪੁਰਸ਼ ਸੰਤ ਕਰਤਾਰ ਸਿੰਘ ਭਾਈ ਅਮਰੀਕ ਸਿੰਘ ਦਾ ਨਜ਼ਦੀਕੀ ਰਿਸ਼ਤੇਦਾਰੀ ਹੈ। ਇਸ ਤਰ੍ਹਾਂ ਦਾ ਕੋਈ ਬੋਲਣਾ, ਕਿਸ ਰੌਂਜ ਬੋਲ ਗਿਆ ਗਿੱਲ ਸਾਹਿਬ, ਕਿਵੇਂ ਬੋਲ ਗਿਆ, ਇਹਦੇ ਬਾਰੇ ਤਾਂ ਚਲੋ ਉਹ ਹੀ ਸਪਸ਼ਟ ਕਰ ਸਕਦੇ ਆ, ਪਰ ਆਪਣੇ ਆਪ 'ਤੇ ਆਪਣੀ ਸ਼ਬਦਾਵਲੀ 'ਤੇ ਜ਼ਰੂਰ ਕੰਟਰੋਲ ਰੱਖਣਾ ਚਾਹੀਦਾ ਕਿ ਦਰਬਾਰ ਸਾਹਿਬ ਆਉਂਦਾ ਜਾਂਦਾ ਜਿਹੜਾ ਵੀ ਹੈ, ਹਰੀਕੇ ਆ ਕੇ ਮੱਛੀ ਖਾ ਕੇ ਜਾਵੇ, ਅਸੀਂ ਉਹਨਾਂ ਨੂੰ ਮਹਾਨ ਬੋਲਣਾ। ਇਹ ਵੋਟਾਂ ਦੇ ਰਾਜਨੀਤੀ ਨਾਲ ਗੱਲਾਂ ਢੁਕਦੀਆਂ ਨਹੀਂ ਹੈਗੀਆਂ ਵੀ ਇਹਦੇ ਨਾਲ ਵੋਟ ਬਹੁਤ ਪਰਸੈਂਟੇਜ ਵੱਧ ਜਾਏਗੀ ਗਿੱਲ ਸਾਹਿਬ ਦੀ, ਪਰ ਉਹਨਾਂ ਨੂੰ ਸ਼ਬਦਾਵਲੀ 'ਤੇ ਜ਼ਰੂਰ ਕੰਟਰੋਲ ਰੱਖਣਾ ਚਾਹੀਦਾ ਤਾਂ ਕਿ ਅੱਜ ਕੱਲ੍ਹ ਮੀਡੀਆ ਮੀਡੀਆ ਹਰ ਗੱਲ ਨੂੰ ਲੋਕਾਂ ਤੱਕ ਪਹੁੰਚਾਉਂਦਾ, ਲੋਕ ਬਰੀਕੀ ਨਾਲ ਹਰ ਚੀਜ਼ ਦਾ ਮੁਤਾਲਿਆ ਕਰਦੇ ਆ, ਕੌਣ ਕੀ ਬੋਲ ਰਿਹਾ, ਕਿਸ ਕਿਸ ਮਤਲਬ ਤੋਂ ਬੋਲਿਆ, ਕੀ ਭਾਵਨਾ ਉਹਦੀ। ਸੋ ਇਹਨਾਂ ਗੱਲਾਂ 'ਤੇ ਸਮੁੱਚੇ ਤੌਰ 'ਤੇ ਸਾਰਿਆਂ ਨੂੰ ਹੀ ਆਪਣੇ ਆਪ 'ਤੇ ਕੰਟਰੋਲ, ਆਪਣੀ ਜ਼ਬਾਨ 'ਤੇ ਕੰਟਰੋਲ, ਆਪਣੀ ਲੈਂਗੁਏਜ 'ਤੇ ਭਾਸ਼ਾ 'ਤੇ ਕੰਟਰੋਲ ਰੱਖਣਾ ਚਾਹੀਦਾ।
Sky News Punjab ਦੇ ਲਈ ਅੰਮ੍ਰਿਤਸਰ ਤੋਂ ਪੰਕਜ ਦੀ ਰਿਪੋਰਟ। ਜਿਹੜੇ ਇੱਕ ਲੱਖ ਸ਼ਰਧਾਲੂ ਸ਼੍ਰੀ ਦਰਬਾਰ ਸਾਹਿਬ ਆਉਂਦੇ ਨੇ, ਉਹ ਹਰੀਕੇ ਵੱਲ ਵੀ ਆਉਣ ਤਾਂ ਜੋ ਕਿ ਉਹ ਤੁਹਾਡੀ ਮੱਛੀ ਖਾ ਸਕਣ। ਇਹ ਵਿਵਾਦਿਤ ਬਿਆਨ ਕਾਂਗਰਸੀ ਵਿਧਾਇਕ ਹਰਮਿੰਦਰ ਸਿੰਘ ਗਿੱਲ ਦੇ ਵੱਲੋਂ ਦਿੱਤਾ ਜਾਂਦਾ ਹੈ। ਇੱਕ ਵਾਰ ਤੁਸੀਂ ਇਹ ਵੀਡੀਓ ਦੇਖੋ ਜਿਸ ਦੇ ਵਿੱਚ ਉਹ ਅਜਿਹੀ ਟਿੱਪਣੀ ਕਰਦੇ ਹੋਏ ਨਜ਼ਰ ਆਉਂਦੇ ਨੇ।
ਇੱਕ ਲੱਖ ਸ਼ਰਧਾਲੂ ਰੋਜ਼ ਅੰਮ੍ਰਿਤਸਰ ਆਉਂਦਾ ਹੈ ਦਰਬਾਰ ਸਾਹਿਬ ਦੇ ਦਰਸ਼ਨਾਂ ਵਾਸਤੇ। ਉਹ ਹਰੀਕੇ ਵਾਲਿਓ, ਅਸੀਂ ਉਹਦਾ ਮੂੰਹ ਮੋੜ ਕੇ ਹਰੀਕੇ ਲਿਆਉਣਾ ਚਾਹੁੰਦੇ ਹਾਂ ਤਾਂ ਕਿ ਇੱਥੇ ਆਣ ਕੇ ਰਵੇ, ਤੁਹਾਡੀ ਮੱਛੀ ਮੁੱਛੀ ਵੀ ਖਾਣ ਤੇ।
ਤਾਂ ਕਾਂਗਰਸੀ ਵਿਧਾਇਕ ਹਰਮਿੰਦਰ ਸਿੰਘ ਗਿੱਲ ਦੇ ਇਸ ਬਿਆਨ ਤੋਂ ਬਾਅਦ ਸਿੱਖ ਸੰਗਤ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ ਹੈ। ਉੱਥੇ ਹੀ ਹਰਮਿੰਦਰ ਸਿੰਘ ਗਿੱਲ ਦੇ ਇਸ ਵਿਵਾਦਿਤ ਬਿਆਨ ਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਧਿਕਾਰੀ ਹਰਜਿੰਦਰ ਮਹਿਤਾ ਦੇ ਵੱਲੋਂ ਵੀ ਵਿਰੋਧ ਕੀਤਾ ਗਿਆ, ਜਿਨ੍ਹਾਂ ਨੇ ਕਿਹਾ ਕਿ ਗਿੱਲ ਸਾਹਿਬ ਦਾ ਪਰਿਵਾਰ ਧਾਰਮਿਕ ਸੰਸਕਾਰਾਂ ਵਾਲਾ, ਇਸ ਲਈ ਉਹ ਅਜਿਹੀ ਭਾਸ਼ਾ ਤੇ ਕੰਟਰੋਲ ਰੱਖਣ। ਤੇ ਇਸੇ ਦੇ ਨਾਲ ਉਹਨਾਂ ਦੇ ਵੱਲੋਂ ਜੋ ਬੀਤੇ ਦਿਨੀ ਮੰਤਰੀ ਲਾਲਜੀਤ ਸਿੰਘ ਭੁੱਲਰ ਦੇ ਵੱਲੋਂ ਵਿਵਾਦਿਤ ਬਿਆਨ ਦਿੱਤਾ ਗਿਆ ਸੀ, ਉਸ ਤੇ ਵੀ ਆਪਣੀ ਟਿੱਪਣੀ ਦਿੱਤੀ ਗਈ ਹੈ ਤੇ ਕੀ ਕੁਝ ਕਹਿੰਦੇ ਹੋਏ ਨਜ਼ਰ ਆਏ ਨੇ, ਆਓ ਸੁਣਦੇ ਹਾਂ।
ਲਾਲਜੀਤ ਭੁੱਲਰ ਵੱਲੋਂ ਕੋਈ ਕਿਸੇ ਦਾ ਪਰਸਨਲ ਨਾਂ ਲੈ ਕੇ ਅਟੈਕ ਕੀਤਾ ਗਿਆ, ਮੰਦ ਮੰਦ ਭਾਸ਼ਾ ਵਰਤੀ ਗਈ, ਗਲਤ ਕਮੈਂਟ ਕੀਤਾ ਗਿਆ, ਉਹਦੇ 'ਤੇ ਬੜਾ ਵੱਡਾ ਰਿਐਕਸ਼ਨ ਆਇਆ ਔਰ ਉਹਨੇ ਅਗਲੇ ਦਿਨ ਹੀ ਉਹਨੂੰ ਫੀਲ ਵੀ ਕੀਤਾ, ਮਾਫੀ ਵੀ ਮੰਗ ਲਈ ਪਬਲਿਕਲੀ। ਜਿਸ ਤਰ੍ਹਾਂ ਉਹਦਾ ਪਬਲਿਕਲੀ ਕਮੈਂਟ ਆਇਆ ਮਾੜਾ, ਉਸੇ ਤਰ੍ਹਾਂ ਪਬਲਿਕਲੀ ਮਾਫੀ ਮੰਗ ਲਈ। ਗਿੱਲ ਸਾਹਿਬ ਨੂੰ ਕਿਉਂਕਿ ਇਹ ਮੈਂ ਧਾਰਮਿਕ ਫੈਮਿਲੀ ਦੀ ਬੈਕਗਰਾਉਂਡ ਆ, ਫੈਮਿਲੀ ਬੈਕਗਰਾਉਂਡ ਧਾਰਮਿਕ ਆ, ਸਤਿਕਾਰ ਸਾਡੇ ਗਿਆਨੀ ਦਲੀਪ ਸਿੰਘ ਜੀ ਉਹਨਾਂ ਦੇ ਪਿਤਾ ਜੀ ਸੀ, ਜਿਹਨਾਂ ਨੇ ਬੜਾ ਲੰਮਾ ਸਮਾਂ ਮੰਜੀ ਸਾਹਿਬ ਦੀਵਾਨ ਹਾਲ 'ਤੇ ਕਥਾ ਕੀਤੀ ਹੈ, ਅੰਤਲੇ ਸਮੇਂ ਤੱਕ, ਅੰਤਲੇ ਸਵਾਸਾਂ ਤੱਕ ਉਹਨਾਂ ਕਥਾ ਕੀਤੀ, ਬਹੁਤ ਲੰਬਾ ਸਮਾਂ। ਧਾਰਮਿਕ ਬੈਕਗਰਾਉਂਡ ਵਾਲੀ ਫੈਮਿਲੀ ਹੈ ਉਹਦਾ। ਫਿਰ ਸੰਤਾਂ ਮਹਾਂਪੁਰਸ਼ ਸੰਤ ਕਰਤਾਰ ਸਿੰਘ ਭਾਈ ਅਮਰੀਕ ਸਿੰਘ ਦਾ ਨਜ਼ਦੀਕੀ ਰਿਸ਼ਤੇਦਾਰੀ ਹੈ। ਇਸ ਤਰ੍ਹਾਂ ਦਾ ਕੋਈ ਬੋਲਣਾ, ਕਿਸ ਰੌਂਜ ਬੋਲ ਗਿਆ ਗਿੱਲ ਸਾਹਿਬ, ਕਿਵੇਂ ਬੋਲ ਗਿਆ, ਇਹਦੇ ਬਾਰੇ ਤਾਂ ਚਲੋ ਉਹ ਹੀ ਸਪਸ਼ਟ ਕਰ ਸਕਦੇ ਆ, ਪਰ ਆਪਣੇ ਆਪ 'ਤੇ ਆਪਣੀ ਸ਼ਬਦਾਵਲੀ 'ਤੇ ਜ਼ਰੂਰ ਕੰਟਰੋਲ ਰੱਖਣਾ ਚਾਹੀਦਾ ਕਿ ਦਰਬਾਰ ਸਾਹਿਬ ਆਉਂਦਾ ਜਾਂਦਾ ਜਿਹੜਾ ਵੀ ਹੈ, ਹਰੀਕੇ ਆ ਕੇ ਮੱਛੀ ਖਾ ਕੇ ਜਾਵੇ, ਅਸੀਂ ਉਹਨਾਂ ਨੂੰ ਮਹਾਨ ਬੋਲਣਾ। ਇਹ ਵੋਟਾਂ ਦੇ ਰਾਜਨੀਤੀ ਨਾਲ ਗੱਲਾਂ ਢੁਕਦੀਆਂ ਨਹੀਂ ਹੈਗੀਆਂ ਵੀ ਇਹਦੇ ਨਾਲ ਵੋਟ ਬਹੁਤ ਪਰਸੈਂਟੇਜ ਵੱਧ ਜਾਏਗੀ ਗਿੱਲ ਸਾਹਿਬ ਦੀ, ਪਰ ਉਹਨਾਂ ਨੂੰ ਸ਼ਬਦਾਵਲੀ 'ਤੇ ਜ਼ਰੂਰ ਕੰਟਰੋਲ ਰੱਖਣਾ ਚਾਹੀਦਾ ਤਾਂ ਕਿ ਅੱਜ ਕੱਲ੍ਹ ਮੀਡੀਆ ਮੀਡੀਆ ਹਰ ਗੱਲ ਨੂੰ ਲੋਕਾਂ ਤੱਕ ਪਹੁੰਚਾਉਂਦਾ, ਲੋਕ ਬਰੀਕੀ ਨਾਲ ਹਰ ਚੀਜ਼ ਦਾ ਮੁਤਾਲਿਆ ਕਰਦੇ ਆ, ਕੌਣ ਕੀ ਬੋਲ ਰਿਹਾ, ਕਿਸ ਕਿਸ ਮਤਲਬ ਤੋਂ ਬੋਲਿਆ, ਕੀ ਭਾਵਨਾ ਉਹਦੀ। ਸੋ ਇਹਨਾਂ ਗੱਲਾਂ 'ਤੇ ਸਮੁੱਚੇ ਤੌਰ 'ਤੇ ਸਾਰਿਆਂ ਨੂੰ ਹੀ ਆਪਣੇ ਆਪ 'ਤੇ ਕੰਟਰੋਲ, ਆਪਣੀ ਜ਼ਬਾਨ 'ਤੇ ਕੰਟਰੋਲ, ਆਪਣੀ ਲੈਂਗੁਏਜ 'ਤੇ, ਭਾਸ਼ਾ 'ਤੇ ਕੰਟਰੋਲ ਰੱਖਣਾ ਚਾਹੀਦਾ।
Sky News Punjab ਦੇ ਲਈ ਅੰਮ੍ਰਿਤਸਰ ਤੋਂ ਪੰਕਜ ਦੀ ਰਿਪੋਰਟ।